ਹੈਲੋ।
ਹੈਲੋ।
ਹਾਂ, ਕਿੱਥੇ ਹੈ ਚਾ?
ਮੈਂ ਬਾਜ਼ਾਰ 'ਚ।
ਅੱਛਾ, ਤੇ ਐਂ ਕਰੀਂ, ਚਾਚੀ ਨੇ ਕਿਹਾ ਵੀ ਅੱਜ ਕਰਵਾ ਚੌਥ ਹੈ, ਮਨਾਉਣਾ ਹੈ ਤੇ ਸਮਾਨ ਲਈ ਆਈ।
ਸਮਾਨ ਲਿਆਉਣਾ?
ਹਾਂ, ਸਮਾਨ ਲੈ ਕੇ ਆਉਣਾ ਹੈ।
ਤੂੰ ਕਿੱਥੇ ਆ?
ਮੈਂ ਕੋਠੇ ਤੇ ਬੈਠਾ ਤੁਹਾਡੇ।
ਉਹ ਸਮਾਨ ਕੋਠੇ ਤੇ ਆ?
ਹਾਂ, ਕੋਠੇ ਤੇ ਲੈ ਆਈ, ਕੋਠੇ ਤੇ।
ਚੱਲ ਠੀਕ ਆ।
ਆ ਜਾ।
ਆ ਗਿਆ ਮੈਂ ਲੈ ਕੇ।
ਚੱਲ ਆ ਜਾ, ਆ ਜਾ। ਕਿਵੇਂ ਆਇਆ ਚਾਚਾ?
ਹਾਂ, ਆ ਗਿਆ।
ਲੈ ਆਇਆ ਸਮਾਨ?
ਹਾਂ ਹਾਂ ਲਿਆਂਦਾ, ਆਹ ਦੇਖ।
ਅੱਛਾ।
ਆ ਫੜ ਤੇਰਾ ਸਮਾਨ, ਆ ਆ ਫੜ, ਆ ਦੇਖ, ਆ ਸਮਾਨ ਤੇ ਆਹ ਅੰਡੇ ਫੜ, ਅੰਡੇ।
ਇਹ ਤਾਂ ਠੀਕ ਹੈ, ਬਾਕੀ ਚਾਚੀ ਨੇ ਸਮਾਨ ਮੰਗਾਇਆ ਸੀ, ਇਹ ਤਾਂ ਹੀ ਲੈ, ਇਹ ਤਾਂ ਆਪਣਾ ਸਮਾਨ ਹੈ।
ਹੋਰ ਕਿਹੜਾ ਸਮਾਨ ਸੀ?
ਉਹ ਚਾਚੀ ਨੇ ਅੱਜ ਕਰਵਾ ਚੌਥ ਮਨਾਉਣਾ, ਉਹ ਸਮਾਨ ਮੰਗਾਇਆ ਸੀ, ਤੂੰ ਐਵੇਂ ਹੀ ਇਹ ਲੈ, ਚੱਲ ਜੁਗਨੀ ਤਾਂ ਲੈ ਆ, ਚੰਗੀ ਗੱਲ ਹੈ। ਇਹਦੀ ਜੁਗਨੀ ਤਾਂ ਰੁੱਸ ਗਈ, ਮੈਂ ਆਦੀ ਤਾਂ ਮਨਾਵਾਂ, ਹੈਗੀ ਤਾਂ ਪਿਓਰ ਹੈ।